ਨਹੀਂ ਭਾਜੀ, ਇਹ ਜਾਂਦਾ ਹੁੰਦਾ ਸੀ ਬਾਹਰ, ਖੇਡ ਕੇ ਆ ਜਾਂਦਾ ਹੁੰਦਾ ਸੀ ਘਰ ਵਾਪਸ। ਇਹ ਪਹਿਲਾ ਚਾਂਸ ਹੋਇਆ ਮੇਰਾ ਬੱਚਾ ਘਰ ਚੋਂ ਬਾਹਰ ਗਿਆ ਜੇ। ਮੇਰੀ ਬੇਨਤੀ ਹੈ ਪੁਲਿਸ ਅੱਗੇ ਕਿ ਮੇਰਾ ਬੱਚਾ ਮੈਨੂੰ ਲੱਭ ਕੇ ਮੇਰੇ ਹਵਾਲੇ ਕੀਤਾ ਜਾਵੇ।
ਇਹ ਗੱਲ ਕਹਿਣਾ ਚਾਹੁੰਦਾ ਵੀ ਆਪਣੇ ਜਿਹੜੇ ਸ਼ੈਰੀ ਕਲਸੀ ਭਾਜੀ ਹੈਗੇ, ਉਹਨਾਂ ਅੱਗੇ ਬੇਨਤੀ ਵੀ ਮੇਰਾ ਬੱਚਾ ਜਲਦ ਤੋਂ ਜਲਦ ਮਤਲਬ ਲੱਭਿਆ ਜਾਵੇ। ਮੇਰੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈ।
ਜਿੱਥੇ ਸਾਰੀ ਦੁਨੀਆ ਅੱਜ ਦੀਵਾਲੀ ਮਨਾਉਣ ਦੀ ਤਿਆਰੀ ਕਰ ਰਹੀ ਹੈ, ਘਰ ਘਰ ਵਿੱਚ ਲੋਕ ਮਠਿਆਈਆਂ ਵੰਡ ਰਹੇ ਹਨ, ਦੀਵੇ ਜਗਾਏ ਜਾਣਗੇ, ਆਤਿਸ਼ਬਾਜ਼ੀ ਕੀਤੀ ਜਾਏਗੀ, ਇੱਕ ਦੂਜੇ ਨੂੰ ਮੁਬਾਰਕਾਂ ਦਿੱਤੀਆਂ ਜਾਣਗੀਆਂ, ਉੱਥੇ ਹੀ ਬਟਾਲਾ ਦੇ ਨੇੜਲੇ ਪਿੰਡ ਸਾਗਰਪੁਰਾ ਪਹੁੰਚੇ ਹਾਂ, ਜਿੱਥੇ ਇੱਕ ਪਰਿਵਾਰ ਆਪਣੇ ਮਾਸੂਮ ਬੱਚੇ ਦੀ ਉਡੀਕ ਕਰ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ 13 ਸਾਲ ਦਾ ਮਾਸੂਮ ਬੱਚਾ ਜੋ ਕਿ ਬੀਤੀ 17 ਅਕਤੂਬਰ ਨੂੰ ਸ਼ਾਮ ਨੂੰ ਘਰੋਂ ਗਿਆ, ਅਜੇ ਤੱਕ ਵਾਪਸ ਨਹੀਂ ਆਇਆ। ਪਰਿਵਾਰ ਵੱਲੋਂ ਕੰਪਲੇਂਟ ਕੀਤੀ ਗਈ ਹੈ ਪੁਲਿਸ ਨੂੰ, ਪੁਲਿਸ ਆਪਣੇ ਤੌਰ ਤੇ ਭਾਲ ਕਰ ਰਹੀ ਹੈ, ਪਰ ਅੱਜ ਪਰਿਵਾਰ ਸੋਸ਼ਲ ਮੀਡੀਆ ਰਾਹੀਂ ਗੁਹਾਰ ਲਾਉਣਾ ਚਾਹੁੰਦਾ ਹੈ ਕਿ ਜੇ ਕਿਸੇ ਨੂੰ ਉਹਨਾਂ ਦੇ ਬੱਚੇ ਬਾਰੇ ਪਤਾ ਲੱਗਦਾ ਹੈ ਤਾਂ ਉਹ ਇਸ ਪਰਿਵਾਰ ਨਾਲ ਸੰਪਰਕ ਕਰਨ। ਆਓ ਗੱਲਬਾਤ ਕਰਦੇ ਹਾਂ, ਬੱਚੇ ਦੇ ਫਾਦਰ ਸਾਡੇ ਨਾਲ ਮੌਜੂਦ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ, ਕਿਹੜਾ ਪਿੰਡ ਹੈ?
ਪਿੰਡ ਸਾਗਰਪੁਰ ਹੈ, ਕਾਨਵਾ ਰੋਡ, ਬਟਾਲਾ। ਮੇਰਾ ਬੇਟਾ ਕੁਛ ਮੇਰਾ ਨਾਮ ਕੈਪਟਨ ਹੈ।
ਤੁਹਾਡਾ ਨਾਮ ਕੀ ਹੈ? ਭਾਜੀ, ਬੱਚੇ ਦੀ ਉਮਰ ਕਿੰਨੀ ਆ, ਨਾਂ ਕੀ ਆ, ਪੜ੍ਹਦਾ ਸੀ ਜਾਂ ਨਹੀਂ ਪੜ੍ਹਦਾ ਸੀ, ਇਹ ਪਹਿਲਾਂ ਦੱਸ ਦਿਓ।
ਬੱਚੇ ਦੀ ਉਮਰ ਹੈਗੀ 13 ਸਾਲ, ਪੜ੍ਹਦਾ ਨਹੀਂ ਸੀ ਹੈਗਾ ਉਹ।
ਨਾਂ ਕੀ ਉਹਦਾ?
ਨਾਂ ਉਹਦਾ ਅਮਰਜੀਤ ਹੈਗਾ।
ਇਹ ਕਦੋਂ ਗਿਆ ਘਰੋਂ?
ਘਰੋਂ ਇਹ ਗਿਆ ਸੀ 17 ਤਰੀਕ ਦੇ ਸ਼ਾਮ 5:30 6 ਵਜੇ।
ਆ 17 ਅਕਤੂਬਰ ਨੂੰ?
ਹਾਂਜੀ।
ਘਰ 'ਚ ਕੋਈ ਲੜਾਈ ਝਗੜਾ ਹੋਇਆ ਜਾਂ ਮਾਂ ਨਾਲ ਜਾਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਆ?
ਨਹੀਂ, ਕਿਸੇ ਨਾਲ ਨਹੀਂ ਕੁਛ ਹੋਇਆ, ਐਸਾ ਕੁਛ ਨਹੀਂ ਹੋਇਆ ਜੀ।
ਤੁਹਾਨੂੰ ਕੀ ਲੱਗਦਾ ਕਿੱਥੇ ਚਲਾ ਗਿਆ ਬਿਨਾਂ ਦੱਸੋ? 13 ਸਾਲ ਦੀ ਉਮਰ ਕੁਛ ਵੀ ਨਹੀਂ ਹੁੰਦੀ, ਬੱਚੇ ਨੂੰ ਇਹ ਵੀ ਨਹੀਂ ਪਤਾ ਹੁੰਦਾ ਮੈਂ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਤੁਹਾਨੂੰ ਕੀ ਲੱਗਦਾ?
ਜੇ ਇਸ ਗੱਲ ਦਾ ਸਾਨੂੰ ਪਤਾ ਹੈ ਤੇ ਮਤਲਬ ਅਸੀਂ ਆਪ ਹੀ ਖੁਦ ਲੱਭ ਲਈਏ, ਪਰ ਸਾਨੂੰ ਖੁਦ ਪਤਾ ਨਹੀਂ ਕਿੱਥੇ ਗਿਆ ਕਿੱਥੇ ਨਹੀਂ।
ਤੁਸੀਂ ਪੁੱਛਿਆ ਸਾਰੇ ਨਾਨਕੇ ਦਾਦਕੇ ਯਾਰਾਂ ਦੋਸਤਾਂ ਨੂੰ?
ਮੇਰੇ ਰਿਸ਼ਤੇਦਾਰ ਉਹ ਵੀ ਨਾਲ ਸਾਰੇ ਲੱਭ ਕੇ ਨਾਲ ਲੱਗ ਕੇ ਲੱਭਣ ਦੇ ਨੇ, ਪਰ ਨਹੀਂ ਕਿਤੇ ਵੀ। ਮੈਂ ਕੱਲ੍ਹ ਅੰਮ੍ਰਿਤਸਰ ਵੀ ਗਿਆ, ਅੰਮ੍ਰਿਤਸਰ ਸਾਰੇ ਦਰਬਾਰ ਸਾਹਿਬ ਸਾਰੇ ਘੁੰਮ ਫਿਰ ਕੇ ਆਇਆ। ਉੱਥੇ ਜਿਹੜੇ ਲੋਕ ਹੈਗੇ ਉਹਨਾਂ ਨੂੰ ਮੈਂ ਸਾਰੇ ਆਪਣੀ ਫੋਟੋ ਦੱਸੀ ਜਾਂਦੇ, ਉਹਨਾਂ ਦੇ ਗਰੁੱਪ 'ਤੇ ਮਤਲਬ ਪਾਈ ਜਾਂਦੇ ਫੋਟੋਆਂ, ਕਹਿੰਦੇ ਅਸੀਂ ਕਰੀ ਜਾਂਦੇ ਹਾਂ, ਮਤਲਬ ਜਿੱਥੇ ਜਿੱਥੇ ਸਾਡੀ ਪਹੁੰਚ ਹੋ ਸਕੇ ਕਰ ਸਕਦੇ ਵੱਧ ਤੋਂ ਵੱਧ ਉਹ ਵੀ।
ਕੋਈ ਰੰਜਿਸ਼ਬਾਜੀ ਚੱਲਦੀ ਤੁਹਾਡੀ, ਕਿਸੇ ਨਾਲ ਕੋਈ ਵੈਰ ਚੱਲਦਾ ਲੱਗਦਾ, ਕੋਈ ਇਹੋ ਜਿਹਾ ਪੁਆਇੰਟ ਹੋ ਸਕਦਾ?
ਨਹੀਂ, ਐਸਾ ਕੋਈ ਨਹੀਂ ਹੈਗਾ ਕੋਈ ਕਿਸੇ ਨਾਲ ਕੋਈ ਸਾਡੀ ਵੈਰ ਦੁਸ਼ਮਣ, ਕਿਸੇ ਨਾਲ ਨਹੀਂ ਹੈਗੀ ਦੁਸ਼ਮਣੀ।
ਜਦੋਂ ਅਮਰਜੀਤ ਘਰੋਂ ਗਿਆ, ਕਿਹੜੇ ਰੰਗ ਦੇ ਉਹਨੇ ਕੱਪੜੇ ਪਾਏ ਸੀ, ਪੈਰੀ ਉਹਨੇ ਕੀ ਪਾਏ, ਮਾੜਾ ਦੱਸ ਦਿਓ ਦਰਸ਼ਕ ਵੀ, ਕਿਉਂਕਿ ਜੇ ਮਿਲਦਾ ਵਾ ਤੇ ਲੋਕੀ ਪਛਾਣ ਲੈਣਗੇ, ਫੋਟੋ ਵੀ ਨਾਲ ਵੇਖ ਲੈਣਗੇ ਲੋਕੀ। ਪਰ ਜਦੋਂ ਘਰੋਂ ਗਿਆ ਕੱਪੜੇ ਕਿਸ ਰੰਗ ਦੇ ਪਾਏ ਸੀ, ਪੈਰੀ ਉਹਨੇ ਕੀ ਪਾਏ, ਬੂਟ ਪਾਏ ਜਾਂ ਚੱਪਲ ਪਾਈ, ਕਿੱਥੇ ਗਿਆ ਇਹ?
ਉਹਨੇ ਕੱਚੇ ਪੀਲੇ ਰੰਗ ਦੀ ਅੱਧੀਆਂ ਵਾਲੀ ਟੀ-ਸ਼ਰਟ ਪਾਈ, ਜੀਨ ਦੀ ਪੈਂਟ ਪਾਈ, ਨੀਲੇ ਰੰਗ ਦੀ ਚੱਪਲ ਪਾਈ ਉਹਨੇ ਵੀ।
ਚੱਪਲ ਪਾਈ?
ਹਾਂਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ।
ਤੁਹਾਨੂੰ ਆਫ ਕੈਮਰਾ ਦੱਸਣ ਦੇ ਸੀ ਕਿ ਇਹਨੇ ਦੱਸਿਆ ਕਿ ਲਾਸਟ ਵਾਰੀ ਕਿੱਥੇ ਉਹਨੂੰ ਵੇਖਿਆ ਗਿਆ, ਉਹ ਕਿੰਨਾ ਟਾਈਮ ਹੀ, ਮਾੜਾ ਜਿਹਾ ਉਹ ਵੀ ਦੱਸ ਦਿਓ ਤਾਂ ਕਿ ਪੁਲਿਸ ਵੀ ਅੰਦਾਜ਼ਾ ਲਾ ਲੇ ਕਿ ਉਸ ਤੋਂ ਬਾਅਦ ਉਹਨੂੰ ਅੱਗੇ ਵੇਖਣਾ।
ਮੈਨੂੰ ਬੱਸ ਸਟੈਂਡ 'ਤੇ ਵੀ ਕਈਆਂ ਨੇ ਦੱਸਿਆ ਵੀ ਆਪਾਂ ਦੇਖਿਆ ਹੋਇਆ ਵਾ, ਰੇਲਵੇ ਸਟੇਸ਼ਨ 'ਤੇ ਵੀ ਕਿਹਾ ਕਿਸੇ ਨੇ ਦੇਖਿਆ ਹੋਇਆ ਵਾ। ਬਾਕੀ ਇਹ ਵੀ ਕੈਮਰੇ ਕੁਮਰੇ ਉੱਥੋਂ ਦੇ ਚੈੱਕ ਕੀਤੇ ਜਾਣ ਤਾਂ ਸ਼ਾਇਦ ਮੇਰਾ ਬੱਚਾ ਲੱਭ ਵੀ ਸਕਦਾ ਵਾ।
ਭਾਜੀ, ਤੁਹਾਡਾ ਕੋਈ ਮੋਬਾਈਲ ਨੰਬਰ ਦੋ ਵਾਰੀ ਸਾਫ਼-ਸਾਫ਼ ਆਵਾਜ਼ 'ਚ ਦੋ ਵਾਰੀ ਮੋਬਾਈਲ ਨੰਬਰ ਬੋਲ ਦਿਓ ਤਾਂ ਕਿ ਜੇ ਕਿਸੇ ਨੂੰ ਤੁਹਾਡਾ ਬੱਚਾ ਮਿਲਦਾ ਹੈ ਤੇ ਮੋਬਾਈਲ ਨੰਬਰ 'ਤੇ ਤੁਹਾਡੇ ਨਾਲ ਸੰਪਰਕ ਕਰਨ। ਦੋ ਵਾਰੀ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਮੋਬਾਈਲ ਨੰਬਰ ਹੈਗਾ 7837220171।
7837220171 ਮੇਰਾ ਇਹ ਮੋਬਾਈਲ ਨੰਬਰ, ਜੇ ਕਿਸੇ ਨੂੰ ਮਿਲਦਾ ਹੈ ਤਾਂ ਪਲੀਜ਼ ਇਸ ਨੰਬਰ 'ਤੇ ਕਾਲ ਕਰਕੇ ਮੈਨੂੰ ਦੱਸਿਆ ਜਾਵੇ।
ਆਓ ਜੀ, ਬੱਚੇ ਦੀ ਮਾਂ ਸਾਡੇ ਨਾਲ ਮੌਜੂਦ ਹੈ, ਕਿਉਂਕਿ ਕਈ ਵਾਰੀ ਬੱਚੇ ਦਿਲ ਦੀਆਂ ਗੱਲਾਂ ਮਾਂ ਨਾਲ ਜ਼ਿਆਦਾ ਕਰਦੇ ਆ, ਬਾਪ ਤੋਂ ਡਰ ਵੀ ਹੁੰਦਾ ਵਾ, ਝਿੜਕਾਂ ਦਾ ਵੀ ਡਰ ਹੁੰਦਾ। ਸਾਡੀ ਭੈਣ ਜੀ ਨਾਲ ਗੱਲ ਕਰਦੇ ਹਾਂ। ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਜੀ।
ਮਨਪ੍ਰੀਤ ਜੀ, ਅੱਖਾਂ ਤੁਹਾਡੀਆਂ ਭਰ ਆਈਆਂ, ਚਲੋ ਮਾਂ ਨੂੰ ਬੜਾ ਦੁੱਖ ਹੁੰਦਾ, ਚਲੋ ਅਰਦਾਸ ਕਰੀਏ ਬੱਚਾ ਸਹੀ ਸਲਾਮਤ ਘਰ ਆਵੇ। ਪਰ ਕੀ ਹੋਇਆ ਉਦਣ ਸ਼ਾਮ ਕੋ ਗੱਲਬਾਤ ਹੋਈ ਹੈ ਕੋਈ ਤੁਹਾਡੇ ਨਾਲ?
ਨਹੀਂ ਭਾਜੀ, ਕੋਈ ਗੱਲਬਾਤ ਨਹੀਂ ਜੀ ਹੋਈ ਹੈਗੀ। ਮੇਰੀ ਇਹੀ ਬੇਨਤੀ ਹੈ ਸਾਰੇ ਅੱਗੇ ਕਿ ਮੇਰਾ ਬੱਚਾ ਮੈਨੂੰ ਮੇਰੇ ਘਰ ਸਹੀ ਸਲਾਮਤ ਮੇਰਾ ਪਹੁੰਚਾ ਦਿੱਤਾ ਜਾਵੇ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਭੈਣਾ, ਅੱਗੇ ਵੀ ਇਹ ਤੁਹਾਡਾ ਬੱਚਾ ਕਿਤੇ ਜਾਂਦਾ ਇੱਦਾਂ ਰੁੱਸ ਰਸ ਕੇ, ਜਿੱਦੀ ਸੁਭਾਅ ਦੇ ਕਈ ਬੱਚੇ ਹੁੰਦੇ ਆ?
ਨਹੀਂ ਭਾਜੀ, ਇਹ ਜਾਂਦਾ ਹੁੰਦਾ ਸੀ ਬਾਹਰ, ਖੇਡ ਕੇ ਆ ਜਾਂਦਾ ਹੁੰਦਾ ਸੀ ਘਰ ਵਾਪਸ। ਇਹ ਪਹਿਲਾ ਚਾਂਸ ਹੋਇਆ ਮੇਰਾ ਬੱਚਾ ਘਰ ਚੋਂ ਬਾਹਰ ਗਿਆ ਜੇ। ਮੇਰੀ ਬੇਨਤੀ ਹੈ ਪੁਲਿਸ ਅੱਗੇ ਕਿ ਮੇਰਾ ਬੱਚਾ ਮੈਨੂੰ ਲੱਭ ਕੇ ਮੇਰੇ ਹਵਾਲੇ ਕੀਤਾ ਜਾਵੇ।
ਉਹ ਮਾਂ ਨਾਲ ਜ਼ਿਆਦਾ ਗੱਲਬਾਤ ਆਪਾਂ ਨਹੀਂ ਕਰ ਸਕਦੇ, ਕਿਉਂਕਿ ਸਾਡੀ ਭੈਣ ਜ਼ਾਹਿਰ ਹੈ ਮਾਂ ਦੇ ਅੱਖਾਂ 'ਚ ਅੱਥਰੂ ਆ ਜਾਂਦੇ ਆ। ਭਾਜੀ, ਅਮਰਜੀਤ ਬਾਰੇ ਥੋੜ੍ਹੀ ਹੋਰ ਜਾਣਕਾਰੀ ਦੇ ਦਈਏ। ਮੈਂ ਭੈਣ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਸੀ ਕਿ ਅਮਰਜੀਤ ਅੱਗੇ ਵੀ ਕਦੀ ਘਰੋਂ ਇੱਦਾਂ ਗਿਆ ਵਾ, ਜਿੱਦੀ ਸੁਭਾਅ ਦਾ ਹੈ, ਕਿੱਦਾਂ ਦਾ ਹੈ?
ਅੱਗੇ ਜਾਂਦਾ ਹੀ ਖੇਡ ਖੂਡ ਕੇ ਨਾ ਆ ਜਾਂਦਾ ਰਿਹਾ ਸੀ। ਆਹ ਜਿਹੜਾ ਫਸਟ ਟਾਈਮ ਹੈ ਜਿਹੜਾ ਰਾਤਾਂ ਕੱਟਣ ਦਿਆ, ਕਦੀ ਉਹਨੇ ਰਾਤ ਨਹੀਂ ਕੱਟੀ ਇਕੱਲੇ ਨੇ, ਆਹ ਪਹਿਲਾ ਟਾਈਮ ਹੈ ਜਿਹੜਾ।
ਸਕੂਲ 'ਚ ਕਿਉਂ ਨਹੀਂ ਪੜ੍ਹਦਾ? 13 ਸਾਲ ਦਾ ਬੱਚਾ ਤੇ ਅੱਜ ਕੱਲ੍ਹ ਪੜ੍ਹਦੇ ਆ ਬੱਚੇ, ਬੜੇ ਬੜੇ ਸਟੱਡੀ ਕਰਦੇ ਆ, 25-30 ਸਾਲ ਤੱਕ ਵੀ ਬੱਚੇ ਪੜ੍ਹਦੇ ਆ, ਪੜ੍ਹਦਾ ਕਿਉਂ ਨਹੀਂ ਸੀ 13 ਸਾਲ ਦਾ?
ਸਕੂਲ ਦੇ ਮਤਲਬ ਇਹ ਨਹੀਂ ਹੁਣ ਇਹ ਪਤਾ ਵੀ ਹੁਣ ਮੈਡਮਾਂ ਵੱਲੋਂ ਢਿੱਲ ਹੈ ਕਿ ਜਾਂ ਸਾਡੇ ਬੱਚੇ ਵੱਲੋਂ ਢਿੱਲ ਹੈ, ਕਿਉਂਕਿ ਹਰ ਇੱਕ ਮਾਂ ਪਿਓ ਦਾ ਬੱਚਾ ਮਤਲਬ ਹੁੰਦਾ ਵੀ ਇਹ ਬੱਚਾ ਪੜ੍ਹੇ ਲਿਖੇ ਹੈ ਨਾ, ਇੰਟੈਲੀਜੈਂਟ ਹੋਵੇ, ਮਤਲਬ ਉਹਦਾ ਐਸਾ ਕੋਈ ਮਤਲਬ ਦੱਸਿਆ ਨਹੀਂ ਮੈਡਮਾਂ ਨੇ ਵੀ ਇਹਦਾ ਕੀ ਗੱਲਬਾਤ ਹੈ ਜਾਂ ਕੀ ਨਹੀਂ। ਤੇ
ਕਿੰਨੇ ਬੱਚੇ ਤੁਹਾਡੇ ਹੋਰ ਆ?
ਦੋ ਮੇਰੇ, ਇੱਕ ਬੇਟਾ ਵਾ, ਇੱਕ ਗੁੜੀਆ ਵਾ। ਸਭ ਤੋਂ ਵੱਡਾ ਬੇਟਾ ਸੀ ਜਿਹੜਾ ਘਰੋਂ ਗਿਆ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦਰਸ਼ਕ ਵੇਖਣ ਦੇ, ਕੀ ਕਹਿਣਾ ਚਾਹੁੰਦੇ ਬੱਚੇ ਬਾਰੇ?
ਮੈਂ ਇਹੋ ਗੱਲ ਕਹਿਣਾ ਚਾਹੁੰਦਾ ਵੀ ਮੈਂ ਆਪਣੇ ਜਿਹੜੇ ਸ਼ੈਰੀ ਕਲਸੀ ਭਾਜੀ ਹੈਗੇ, ਉਹਨਾਂ ਅੱਗੇ ਬੇਨਤੀ ਵੀ ਮੇਰਾ ਬੱਚਾ ਜਲਦ ਤੋਂ ਜਲਦ ਮਤਲਬ ਲੱਭਿਆ ਜਾਵੇ। ਮੇਰੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈ।
ਤੋ ਇਹ ਸੀ ਜੀ ਪਿੰਡ ਸਾਗਰਪੁਰਾ ਦਾ ਪਰਿਵਾਰ। ਮੈਂ ਪਹਿਲਾਂ ਵੀ ਗੱਲ ਕੀਤੀ, ਸਾਰੇ ਦੀਵਾਲੀ ਮਨਾਉਣ ਦੀਆਂ ਤਿਆਰੀਆਂ ਕਰ ਰਹੇ ਆ। ਇਸ ਪਰਿਵਾਰ ਵੱਲੋਂ ਮੌਜੂਦਾ ਐਮਐਲਏ ਕਾਫੀ ਸੇਵਾ ਕਰ ਰਹੇ ਨੇ ਸ਼ੈਰੀ ਕਲਸੀ ਜੀ, ਔਰ ਪੰਜਾਬ ਪੁਲਿਸ, ਬਟਾਲਾ ਪੁਲਿਸ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ 13 ਸਾਲ ਦਾ ਬੱਚਾ ਅਮਰਜੀਤ 17 ਤਰੀਕ ਨੂੰ, 17 ਅਕਤੂਬਰ ਨੂੰ ਘਰੋਂ ਬਿਨਾਂ ਦੱਸੇ ਚਲਾ ਗਿਆ, ਅਜੇ ਤੱਕ ਵਾਪਸ ਨਹੀਂ ਆਇਆ। ਪਰਿਵਾਰ ਨੇ ਸਾਰਾ ਹੁਲੀਆ ਬਿਆਨ ਕਰ ਦਿੱਤਾ ਹੈ। ਪੁਲਿਸ ਨੂੰ ਬੇਨਤੀ ਹੈ, ਐਮਐਲਏ ਸਾਹਿਬ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਸਾਨੂੰ ਵੀ ਦੀਵਾਲੀ ਦੀਆਂ ਖੁਸ਼ੀਆਂ ਦਿੱਤੀਆਂ ਜਾਣ, ਸਾਡਾ ਬੱਚਾ ਜਲਦੀ ਤੋਂ ਜਲਦੀ ਸਾਨੂੰ ਲੱਭ ਕੇ ਦਿੱਤਾ ਜਾਵੇ। ਸਾਡੇ ਵੱਲੋਂ ਅਪੀਲ ਹੈ, ਸਕਰੀਨ ਤੇ ਇਸ ਪਰਿਵਾਰ ਦਾ ਨੰਬਰ ਵੀ ਚੱਲੇਗਾ, ਉਸ ਬੱਚੇ ਦੀ ਫੋਟੋ ਵੀ ਚੱਲੇਗੀ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਉਹਨਾਂ ਸਾਰੇ ਇਲਾਕਿਆਂ 'ਚ ਪਹੁੰਚੇ, ਕਿਉਂਕਿ ਇਹ ਬੱਸ ਸਟੈਂਡ ਤੇ ਵੇਖਿਆ ਗਿਆ, ਇਹ ਰੇਲਵੇ ਸਟੇਸ਼ਨ ਵੇਖਿਆ ਗਿਆ, ਹੋ ਸਕਦਾ ਅੰਮ੍ਰਿਤਸਰ ਗਿਆ ਹੋਵੇ, ਦਰਬਾਰ ਸਾਹਿਬ ਗਿਆ ਹੋਵੇ ਜਾਂ ਕਿਤੇ ਹੋਰ ਚਲਾ ਗਿਆ ਹੋਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਏਰੀਆ 'ਚ ਸ਼ੇਅਰ ਕਰੋ ਤਾਂ ਕਿ ਇਸ ਪਰਿਵਾਰ ਦੀ ਦੀਵਾਲੀ ਵੀ ਵਧੀਆ ਢੰਗ ਨਾਲ ਬੀਤੇ। ਵੇਖਦੇ ਰਹੋ ਚੈਨਲ The RN News.